ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਜੀ ਚਿੱਟੇ ਵਾਲਾਂ ਨੂੰ ਲੈ ਕੇ। ਅੱਜ ਆਪਾਂ ਕੁਕਿੰਗ ਦੀ ਕੋਈ ਵੀਡੀਓ ਨਹੀਂ ਲੈ ਕੇ ਆਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ, ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ ਜੀ, ਆਪਾਂ ਗੱਲ ਕਰਦੇ ਹਾਂ ਅੱਜ ਚਿੱਟੇ ਵਾਲਾਂ ਨੂੰ ਲੈ ਕੇ, ਹਨਾ। ਚਿੱਟੇ ਵਾਲ ਅੱਜ ਕੱਲ ਹਰ ਇੱਕ ਦੇ ਆਏ ਪਏ ਆ, ਹਨਾ। ਕੀ ਕਾਰਨ ਹੈ ਇਹ ਤੇ ਇਹਨਾਂ ਨੂੰ ਆਪਾਂ ਕਾਲੇ ਕਿੱਦਾਂ ਕਰ ਸਕਦੇ ਹਾਂ, ਇਹ ਮੈਂ ਤੁਹਾਨੂੰ ਦੱਸਦੀ ਹਾਂ ਜੀ। ਦੇਖੋ, ਅੱਗੇ ਹੁੰਦਾ ਸੀਗਾ ਹਨਾ, ਖੁਰਾਕਾਂ ਵਧੀਆ ਹੁੰਦੀਆਂ ਸੀ। ਪਹਿਲਾਂ ਤੁਸੀਂ ਦੇਖਿਆ ਹੀ ਹੋਊਗਾ ਕਿ ਹਰ ਇੱਕ ਦੇ ਜਿਹੜੇ ਚਿੱਟੇ ਵਾਲ ਹੈ ਨਾ, ਉਹ ਪੰਜਾਹ ਤੋਂ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਹੀ ਆਉਣੇ ਸ਼ੁਰੂ ਹੁੰਦੇ ਸੀਗੇ ਨਾ, ਉਹ ਵੀ ਟਾਵੇਂ ਟਾਵੇਂ, ਮਤਲਬ ਐ ਨਹੀਂ ਵੀ ਚਿੱਟਾ ਸਿਰ ਹੋ ਜਾਂਦੇ ਸੀ, ਟਾਵੇਂ ਟਾਵੇਂ। ਦੇਖੋ ਜੀ, ਉਦੋਂ ਹੁੰਦੀਆਂ ਸੀ ਖੁਰਾਕਾਂ ਬਿਲਕੁਲ ਸ਼ੁੱਧ ਹਨਾ, ਪਿਓਰ ਖੁਰਾਕਾਂ ਹੁੰਦੀਆਂ ਸੀ, ਖਾਣ ਪੀਣ ਸਹੀ ਹੁੰਦਾ ਸੀ ਤੇ ਮਤਲਬ ਕਿ ਸ਼ੈਂਪੂ ਵਗੈਰਾ ਨਹੀਂ ਸੀ ਹੁੰਦੇ, ਦਹੀਂ ਅਤੇ ਲੱਸੀਆਂ ਦੇ ਨਾਲ ਨਹਾਇਆ ਜਾਂਦਾ ਸੀ, ਖੱਟੀ ਲੱਸੀ ਨਾਲ ਨਹਾਉਂਦੇ ਹੁੰਦੇ ਸੀਗੇ ਤੇ ਵਾਲ ਚਿੱਟੇ ਕਿੱਥੋਂ ਆਣੇ ਸੀ ਹਨਾ, ਜਦ ਕੈਮੀਕਲ ਆਪਣੇ ਵਾਲਾਂ ਨੂੰ ਮਤਲਬ ਨਹੀਂ ਸੀ ਪਾਉਂਦਾ। ਤੇ ਕੱਚੀ ਘਾਣੀ ਦਾ ਸਰੋਂ ਦਾ ਤੇਲ ਹੁੰਦਾ ਸੀ ਉਦੋਂ, ਕੋਈ ਵੀ ਖੁਸ਼ਬੂਦਾਰ ਤੇਲ ਨਹੀਂ ਸੀ ਹੁੰਦੇ। ਤੇ ਅੱਜ ਕੱਲ੍ਹ ਫੈਸ਼ਨਾਂ ਦੇ ਪਿੱਟੇ ਲਗਾਉਂਦੇ ਆ ਜੀ ਖੁਸ਼ਬੂਦਾਰ ਤੇਲ, ਤੇ ਉਦੋਂ ਤੇਲ ਨਹੀਂ ਸੀ, ਉਦੋਂ ਸਰੋਂ ਦਾ ਤੇਲ ਹੀ ਲਾਉਂਦੇ ਸੀ, ਕੱਚੀ ਘਾਣੀ ਦਾ ਤੇਲ ਹੁੰਦਾ ਸੀ ਕੌੜਾ, ਉਹ ਆਪਣੇ ਵਾਲਾਂ ਨੂੰ ਚੰਗੀ ਤਰ੍ਹਾਂ ਪੋਸ਼ਣ ਜਿਹੜਾ ਹੈ ਮਿਲ ਜਾਂਦਾ ਸੀਗਾ ਹਨਾ। ਇਹੀ ਕਾਰਨ ਹੁੰਦਾ ਸੀ। ਇੱਕ ਕਾਰਨ ਇਹ ਸੀਗਾ ਕਿ ਉਦੋਂ ਲੋਕੀ ਸਟ੍ਰੈਸ ਨਹੀਂ ਸੀ ਲੈਂਦੇ, ਉਦੋਂ ਆਪਣੇ ਘਰੇ ਚਾਹੇ ਨਮਕ ਨਾਲ ਖਾਂਦੇ ਸੀ, ਪਰ ਅਗਰ ਕਿਸੇ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਮਤਲਬ ਕਿਸੇ ਦੀ ਕੋਈ ਉਹ ਨਹੀਂ ਸੀ ਹੁੰਦੀ ਹਨਾ, ਕੋਈ ਕੀ ਕਰ ਰਿਹਾ ਕੀ ਨਹੀਂ, ਤੇ ਮਤਲਬ ਸਟ੍ਰੈਸ ਤੋਂ ਕੋਹਾਂ ਕੋਹਾਂ ਦੂਰ ਸੀਗੇ ਉਦੋਂ ਲੋਕੀ ਹਨਾ, ਆਪਣੇ ਘਰੇ ਬਹੁਤ ਖੁਸ਼ ਹੁੰਦੇ ਸੀਗੇ। ਤੇ ਅੱਜ ਕੱਲ੍ਹ ਦੇ ਤੁਹਾਨੂੰ ਦੱਸਦੀ ਹਾਂ, ਤੇ ਅੱਜ ਕੱਲ੍ਹ ਚਿੱਟੇ ਵਾਲ ਜਿਹੜੇ ਕਿਉਂ ਆ ਰਹੇ ਆ, ਅੱਜ ਕੱਲ੍ਹ ਦਾ ਖਾਣ ਪੀਣ ਨਹੀਂ ਸਹੀ ਹੈਗਾ ਤੇ ਅੱਜ ਕੱਲ੍ਹ ਮਿਲਾਵਟ ਮਿਲਾਵਟ ਵਾਲੇ ਕੈਮੀਕਲ ਵਾਲੇ ਸ਼ੈਂਪੂ ਨੇ, ਕੈਮੀਕਲ ਵਾਲੇ ਹਨਾ ਤੇਲ ਨੇ, ਇਹ ਤੇ ਇਹ ਸਾਰੀਆਂ ਚੀਜ਼ਾਂ ਹਨਾ, ਇਹ ਕਾਰਨ ਹੈ ਚਿੱਟੇ ਵਾਲਾਂ ਦਾ। ਤੇ ਇੱਕ ਗੱਲ ਹੋਰ, ਅੱਜ ਕੱਲ੍ਹ ਹਰ ਇੱਕ ਚਿੰਤਾ ਦਾ ਕਾਰਨ ਬਣਿਆ ਹੋਇਆ, ਹਰ ਇੱਕ ਨੂੰ ਚਿੰਤਾ ਦਾ ਚਿੰਤਾ ਰਹਿੰਦੀ ਹੈ ਜੀ, ਮਤਲਬ ਕਿ ਹਰ ਇੱਕ ਸਟ੍ਰੈਸ ਵਿੱਚ ਨਾ ਉਲਝਿਆ ਪਿਆ ਹੈ। ਤੇ ਇਹੀ ਕਾਰਨ ਹੈ ਜੀ, ਜਿੰਨਾ ਜ਼ਿਆਦਾ ਤਣਾਅ ਹੋਊਗਾ, ਚਿੰਤਾ ਹੋਊਗੀ ਹਨਾ, ਸਟ੍ਰੈਸ ਹੋਊਗਾ, ਓਨਾ ਜ਼ਿਆਦਾ ਆਪਣਾ ਜਿਹੜੇ ਵਾਲ ਆ ਚਿੱਟੇ ਆਉਂਦੇ ਆ, ਮਤਲਬ ਕਿ ਇਹੀ ਕਾਰਨ ਬਣਦਾ ਹੈ ਜੀ ਚਿੱਟੇ ਵਾਲ ਆਉਣ ਦਾ। ਤੇ ਅੱਜ ਕੱਲ੍ਹ ਆਪਣੇ ਵਾਲਾਂ ਨੂੰ ਉਹੋ ਜਿਹਾ ਪੋਸ਼ਣ ਨਹੀਂ ਮਿਲ ਰਿਹਾ, ਖੁਰਾਕ ਆਪਣੇ ਵਾਲਾਂ ਨੂੰ ਨਹੀਂ ਮਿਲ ਰਹੀ ਜੀ। ਤੇ ਆਪਣੇ ਆਪਾਂ ਆਪਣੇ ਵਾਲਾਂ ਨੂੰ ਘਰ ਦੇ ਵਿੱਚ ਹੁਣ ਦੱਸਦੀ ਹਾਂ ਮੈਂ ਤੁਹਾਨੂੰ ਕਿੱਦਾਂ ਕਾਲੇ ਕਰ ਸਕਦੇ ਆ। ਦੇਖੋ, ਜੇਕਰ ਤੁਸੀਂ ਡਾਈ ਲਗਾਓਗੇ, ਕਲਰ ਲਗਾਓਗੇ ਹਨਾ, ਤਾਂ ਇਹਨਾਂ ਨਾਲ ਤਾਂ ਤੁਹਾਡੇ ਵਾਲ ਤੁਰੰਤ ਕਾਲੇ ਹੋ ਜਾਣਗੇ, ਪਰ ਤੁਹਾਡੀ ਅੱਖਾਂ ਤੇ ਨਿਗਾਹ ਤੇ ਇਹ ਬਹੁਤ ਅਸਰ ਪੈਂਦਾ ਹੈ ਜੀ। ਸੋ ਇਹ ਇਹਨਾਂ ਚੀਜ਼ਾਂ ਨੂੰ ਜੇ ਤੁਸੀਂ ਛੱਡ ਕੇ ਇੱਕ ਘਰੇਲੂ ਜਿਹਾ ਨੁਕਤਾ ਵਰਤ ਲਓ ਨਾ, ਤਾਂ ਸਭ ਤੋਂ ਵਧੀਆ ਰਹੂਗਾ।
ਮੈਂ ਇਹ ਨਹੀਂ ਕਹਿੰਦੀ ਕਿ ਇਹਨੂੰ ਲਗਾਉਂਦੀ ਸਾਰ ਹੀ ਤੁਹਾਡੇ ਵਾਲ ਕਾਲੇ ਹੋ ਜਾਣਗੇ, ਪਰ ਹਾਂ, ਮੈਂ ਇਸ ਚੀਜ਼ ਦੀ ਗਰੰਟੀ ਜ਼ਰੂਰ ਲੈਂਦੀ ਹਾਂ ਕਿ ਅਗਰ ਤੁਸੀਂ ਇਸ ਚੀਜ਼ ਨੂੰ ਵਰਤ ਲਿਆ ਤਾਂ ਤੁਹਾਡੇ ਵਾਲ ਹੌਲੀ-ਹੌਲੀ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਹਾਂਜੀ, ਇੱਥੇ ਹੁਣ ਆਪਾਂ ਆਪਣੇ ਚਿੱਟੇ ਹੋਏ ਵਾਲਾਂ ਨੂੰ ਕਾਲੇ ਕਰਨ ਦੇ ਲਈ ਇੱਕ ਘਰੇਲੂ ਜਿਹਾ ਉਪਾਅ ਵਰਤਾਂਗੇ। ਇੱਕ ਮਤਲਬ ਕਿ ਦੇਸੀ ਜਿਹਾ ਨੁਸਖਾ ਕਹਿ ਸਕਦੇ ਹੋ ਇਹਨੂੰ ਆਪਾਂ। ਇਹ ਹੈ ਜੀ ਆਂਵਲਾ, ਆਪਾਂ ਲਏ ਨੇ ਆਂਵਲੇ। ਦੇਖੋ, ਆਂਵਲੇ ਨੂੰ ਆਯੁਰਵੇਦ ਦੇ ਵਿੱਚ ਬਹੁਤ ਹੀ ਗੁਣਕਾਰੀ ਫਲ ਮੰਨਿਆ ਗਿਆ ਹੈ, ਬਹੁਤ ਹੀ ਉੱਤਮ ਫਲ ਹੈ ਜੀ ਇਹ। ਇਹ ਇੱਕ ਦਵਾਈ ਵੀ ਆ ਹਨਾ, ਤੇ ਕਈ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਰੱਖਦਾ ਹੈ ਜੀ amla,आंवला ਕਿਸੇ ਵੀ ਰੂਪ ਦੇ ਵਿੱਚ ਖਾਓ, ਐਜ਼ ਏ ਮੁਰੱਬਾ, ਅਚਾਰ ਹਨਾ, ਤੇ ਜਿੱਦਾਂ ਚਮਨਪ੍ਰਾਸ ਹਨਾ, ਤੁਸੀਂ ਖਾ ਸਕਦੇ ਹੋ। ਮੇਰੇ ਚੈਨਲ ਤੇ ਚਮਨਪ੍ਰਾਸ ਦੀ ਵੀਡੀਓ ਵੀ ਪਈ ਹੈ ਜੀ, ਅਗਰ ਤੁਸੀਂ ਚਮਨਪ੍ਰਾਸ ਘਰ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਤੁਸੀਂ ਉਹ ਵੀਡੀਓ ਨੂੰ ਦੇਖ ਸਕਦੇ ਹੋ। ਹਾਂਜੀ, ਇੱਥੇ ਆਪਾਂ ਆਮਲਿਆਂ ਨੂੰ ਹੁਣ ਕੱਦੂਕਸ਼ ਕਰਾਂਗੇ। ਦੇਖੋ, ਲਾਈਟ ਨਹੀਂ ਸੀ ਹੈਗੀ, ਨਹੀਂ ਤਾਂ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਂਦੇ। ਜੇ ਜੇਕਰ ਮਿਕਸੀ ਹੈਗੀ ਹੈ ਤਾਂ ਤੁਸੀਂ ਗ੍ਰਾਈਂਡ ਕਰ ਲਿਓ। ਇੱਧਰ ਆਪਾਂ ਆਮਲਿਆਂ ਨੂੰ ਕੱਦੂਕਸ਼ ਕਰ ਲਵਾਂਗੇ। ਬਰੀਕ ਪਾਸਿਓਂ ਨਾ ਆਪਾਂ ਆਮਲਿਆਂ ਨੂੰ ਕੱਦੂਕਸ਼ ਕਰ ਲੈਣਾ ਹੈ ਜੀ। ਇੱਧਰ ਆਪਾਂ ਨੇ ਸਾਰੇ ਆਮਲੇ ਕੱਦੂਕਸ਼ ਕਰ ਲਏ ਆ ਜੀ, ਬਰੀਕ ਪਾਸਿਓਂ ਤੁਸੀਂ ਦੇਖ ਸਕਦੇ ਹੋ। ਇੱਧਰ ਆਪਾਂ ਇੱਕ ਕੌਲੀ ਦੇ ਉੱਤੇ ਛਾਨਣੀ ਰੱਖ ਲਈ ਆ ਤੇ ਇਹਦੇ ਵਿੱਚ ਪਾ ਕੇ ਆਪਾਂ ਨਾ ਚਮਚੇ ਨਾਲ ਦਬਾ ਕੇ ਇਹਦਾ ਰਸਾ ਕੱਢ ਲਵਾਂਗੇ। ਤੁਸੀਂ ਇਹਨੂੰ ਸੂਤੀ ਜਿਹੇ ਕੱਪੜੇ ਦੇ ਵਿੱਚ ਪਾ ਕੇ ਵੀ ਨਿਚੋੜ ਸਕਦੇ ਹੋ। ਤੇ ਆਪਾਂ ਇੱਦਾਂ ਨਾ ਇਹਦਾ ਰਸਾ ਜਿਹੜਾ ਹੈ ਕੱਢ ਲੈਂਦੇ ਆ, ਇੱਦਾਂ ਇਹਨੂੰ ਦਬਾ ਕੇ। ਦੇਖ ਲਓ, ਤੁਸੀਂ ਦੇਖ ਸਕਦੇ ਹੋ ਜੀ, ਇੱਦਾਂ ਆਪਾਂ ਸਾਰਾ ਹੀ ਰਸਾ ਇਹਦੇ ਵਿੱਚੋਂ ਕੱਢ ਲਵਾਂਗੇ। ਦੇਖੋ ਜੀ, ਇੱਧਰ ਆਪਾਂ ਆਮਲਿਆਂ ਚੋਂ ਰਸ ਜਿਹੜਾ ਹੈ ਕੱਢ ਕੇ ਰੱਖ ਲਿਆ ਏ ਤੇ ਇਹ ਆਮਲਿਆਂ ਦਾ ਜਿਹੜਾ ਆਪਾਂ ਪੇਸਟ ਜਿਹਾ ਹੈ ਆਪਣੇ ਕੋਲ ਬਚਿਆ ਹੈ ਨਾ, ਇਹ ਬੂਰਾ ਜਿਹਾ, ਇਹਨੂੰ ਆਪਾਂ ਨਾ ਸੁਕਾ ਲੈਣਾ ਹੈ ਜੀ। ਇਹਨੂੰ ਸੁਕਾ ਕੇ ਫਿਰ ਆਪਾਂ ਮਤਲਬ ਕਿ ਜੇ ਆਪਾਂ ਇਹਨਾਂ ਨੂੰ ਦੂਏ ਤੀਏ ਦਿਨ ਵਰਤਾਂਗੇ ਨਾ, ਇੰਨਾ ਇੰਨਾ ਨਿਕਲ ਜੇ ਕਰਨਾ। ਇਹਨਾਂ ਨੂੰ ਆਪਾਂ ਸੁਕਾ ਕੇ ਪੀਸ ਕੇ ਐਨ ਪਾਊਡਰ ਬਣਾ ਕੇ ਰੱਖ ਸਕਦੇ ਹਾਂ। ਜਦੋਂ ਆਮਲਿਆਂ ਦਾ ਸੀਜ਼ਨ ਨਹੀਂ ਹੁੰਦਾ ਉਦੋਂ ਆਪਾਂ ਇਸ ਪਾਊਡਰ ਨੂੰ ਆਪਣੇ ਵਾਲਾਂ ਦੇ ਉੱਤੇ ਵੀ ਅਪਲਾਈ ਕਰ ਸਕਦੇ, ਚੂਰਨ ਆਪਾਂ ਪਾਊਡਰ ਨੂੰ ਆਪਾਂ ਖਾ ਵੀ ਸਕਦੇ ਹਾਂ ਤੇ ਇਹਦਾ ਪੈਕ ਬਣਾ ਕੇ ਆਪਾਂ ਆਪਣੇ ਵਾਲਾਂ ਉੱਤੇ ਵੀ ਲਗਾ ਸਕਦੇ। ਠੀਕ ਹੈ ਜੀ, ਇਹਨੂੰ ਹੁਣ ਆਪਾਂ ਸੁਕਾਉਣੇ ਲਈ ਰੱਖ ਦਾਂਗੇ, ਸੁੱਕਣੇ ਲਈ। ਦੇਖੋ, ਹੁਣ ਜਿਹੜਾ ਇਹ ਵਾਲਾ ਆਪਣੇ ਕੋਲ ਰਸਾ ਹੈ ਹਨਾ, ਇਹਨੂੰ ਆਪਾਂ ਨੇ ਨਾ ਇਦਾਂ ਰੂਈ ਦਾ ਫੰਬਾ ਲਵਾਂਗੇ ਤੇ ਇੱਧਰ ਹੁਣ ਮੈਂ ਤੁਹਾਨੂੰ ਆਪਣੇ ਵਾਲਾਂ ਦੇ ਉੱਤੇ ਅਪਲਾਈ ਕਰਕੇ ਦਿਖਾਉਣੀ ਹੈ ਜੀ। ਦੇਖੋ, ਇਹ ਆਪਾਂ ਰਸ ਦੇ ਵਿੱਚ ਚੰਗੀ ਤਰ੍ਹਾਂ ਰੂੰ ਦਾ ਫੰਬਾ ਜਿਹੜਾ ਭਿਉਂ ਲਿਆ ਹੈ। ਠੀਕ ਹੈ ਜੀ, ਤੇ ਹੁਣ ਆਪਾਂ ਆਪਣੇ ਵਾਲਾਂ ਦੇ ਉੱਤੇ ਅਪਲਾਈ ਕਰਾਂਗੇ। ਇਦਾਂ ਨਾ ਚੀਰ ਕੱਢ ਲੈਣੀ ਹੈ ਜੀ ਤੇ ਇਹਦਾ ਚੀਰ ਦੇ ਵਿੱਚ ਚੰਗੀ ਤਰ੍ਹਾਂ ਜੜ੍ਹਾਂ ਦੇ ਵਿੱਚ ਨਾ ਆਪਾਂ ਇਹਨੂੰ ਲਗਾਉਣਾ ਹੈ ਤਾਂ ਜੋ ਆਪਣੇ ਵਾਲਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪੋਸ਼ਣ ਮਿਲ ਸਕੇ। ਇਹ ਬਹੁਤ ਹੀ ਵਧੀਆ ਕਾਰਗਰ ਨੁਸਖਾ ਹੈ ਜੀ। ਮੇਰੇ ਕਾਫੀ ਜ਼ਿਆਦਾ ਵਾਲ ਚਿੱਟੇ ਹੋ ਗਏ ਸੀ ਤੇ ਮੈਂ ਨਾ ਇੱਕ ਵੀਡੀਓ ਦੇਖੀ ਸੀ, ਪਿਛਲੇ ਸਾਲ ਮੈਂ ਵੀਡੀਓ ਦੇਖੀ ਸੀਗੀ ਜੀ, ਉਦੋਂ ਨਾ ਮੈਂ ਇਹ ਲਗਾਇਆ ਸੀ ਥੋੜਾ ਟਾਈਮ। ਉਦੋਂ ਥੋੜੇ ਉਦੋਂ ਨਾ ਆਮਲੇ ਖਤਮ ਹੋਣ ਤੇ ਹੀ ਸੀਗੇ, ਮਤਲਬ ਜਨਵਰੀ 'ਚ ਮੈਂ ਲਗਾਉਣਾ ਸ਼ੁਰੂ ਕੀਤਾ ਸੀ, ਫਰਵਰੀ ਮਾਰਚ ਤੇ ਆਮਲੇ ਖਤਮ ਹੋ ਜਾਂਦੇ ਆ ਬਾਜ਼ਾਰਾਂ ਦੇ ਵਿੱਚ।
ਤੇ ਹੁਣ ਮੈਂ ਨਾ ਸਤੰਬਰ ਮਹੀਨੇ ਦੇ ਆਏ ਹੋਏ ਆ ਮਾਰਕੀਟ ਵਿੱਚ ਆਮਲੇ, ਤੇ ਮੈਂ ਉਦੋਂ ਤੋਂ ਹੀ ਲਗਾ ਰਹੀ ਹਾਂ, ਠੀਕ ਹੈ ਜੀ। ਇਦਾਂ ਨਾ ਆਪਾਂ ਜੜਾਂ ਦੇ ਵਿੱਚ ਵੀ ਲਗਾ ਲੈਣਾ ਹੈ ਤੇ ਵਾਲਾਂ ਦੇ ਇਦਾਂ ਉੱਪਰਲੀ ਸਾਈਡ ਵੀ ਆਪਾਂ ਲਗਾ ਲੈਣਾ। ਦੇਖੋ, ਆਪਾਂ ਤੁਹਾਨੂੰ ਆਪਣੇ ਵਾਲਾਂ ਦੇ ਉੱਤੇ ਖੁਦ ਅਪਲਾਈ ਕਰਕੇ ਦਿਖਾਇਆ, ਇਹ ਕੋਈ ਫੇਕ ਵੀਡੀਓ ਨਹੀਂ ਹੈਗੀ ਜੀ, ਠੀਕ ਹੈ ਜੀ। ਇਦਾਂ ਆਪਾਂ ਸਾਰੇ ਸਿਰ ਦੇ ਵਿੱਚ ਆਪਾਂ ਅਪਲਾਈ ਕਰ ਲੈਣਾ। ਦੇਖੋ, ਆਪਾਂ ਇਸ ਰਸੇ ਨੂੰ ਆਪਣੇ ਵਾਲਾਂ ਦੇ ਉੱਤੇ ਅਪਲਾਈ ਕਰ ਲਿਆ ਹੈ ਚੰਗੀ ਤਰ੍ਹਾਂ ਦੇ ਨਾਲ। ਦੇਖੋ ਹਨਾ, ਇਹ ਨਾ ਇਹ ਜੜਾਂ ਦੇ ਵਿੱਚ ਰਚ ਜੂਗਾ। ਜੇ ਤਾਂ ਤੁਹਾਨੂੰ ਅਲਕਸ ਆਂਦੀ ਹੈ ਇਹਨੂੰ ਲਗਾ ਕੇ ਰੱਖਣ ਦੇ ਵਿੱਚ, ਤਾਂ ਤੁਸੀਂ ਓਵਰਨਾਈਟ ਲਗਾ ਕੇ ਸਵੇਰ ਸਿਰ ਧੋ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਨੂੰ ਜ਼ਿਆਦਾ ਦਿੱਕਤ, ਤੁਸੀਂ ਓਵਰਨਾਈਟ ਨਹੀਂ ਲਗਾ ਕੇ ਰੱਖ ਸਕਦੇ, ਤਾਂ ਤੁਸੀਂ ਸਵੇਰੇ ਲਗਾ ਕੇ ਸ਼ਾਮ ਨੂੰ ਆਪਣਾ ਸਿਰ ਧੋ ਸਕਦੇ ਹੋ। ਪਰ ਮੈਂ ਸਿਰ ਐਦਾਂ ਨਹੀਂ ਧੋਂਦੀ, ਮੈਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਦੋ ਕੁ ਦਿਨ ਲੱਗਿਆ ਰਹਿਣ ਦਿੰਦੀ ਹੁੰਦੀ ਹਾਂ। ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਮੈਨੂੰ ਰਿਜ਼ਲਟ ਚਾਹੀਦਾ ਹੈ, ਮੈਨੂੰ ਇਸ ਚੀਜ਼ ਤੋਂ ਕੋਈ ਗਿਲਾ ਨਹੀਂ ਹੈ ਤੇ ਵਧੀਆ ਰਿਜ਼ਲਟ ਮਿਲਿਆ ਵੈਸੇ ਮੈਨੂੰ, ਹਨਾ। ਤੇ ਤੁਸੀਂ ਵੀ ਇਸ ਚੀਜ਼ ਨੂੰ ਜ਼ਰੂਰ ਵਰਤ ਕੇ ਦੇਖਿਓ ਜੀ, ਬਹੁਤ ਵਧੀਆ ਇਹਦਾ ਬੈਨੀਫਿਟ ਨੇ। ਆਮਲਾ ਵੈਸੇ ਵੀ ਆਪਾਂ ਨੂੰ ਖਾਣਾ ਚਾਹੀਦਾ ਆਪਣੀ ਸਕਿਨ ਦੇ ਲਈ, ਅੱਖਾਂ ਦੇ ਲਈ ਆਪਣੇ ਦੇ ਨਾ ਬਹੁਤ ਵਧੀਆ ਹੁੰਦਾ ਹੈ। ਅਗਰ ਆਪਾਂ ਮਹਿੰਗੇ ਮਹਿੰਗੇ ਕੈਮੀਕਲ ਵਾਲੀਆਂ ਡਾਈਆਂ ਵਰਤਦੇ ਆ ਤੇ ਆਪਣੀ ਨਿਗਾਹ ਤੇ ਬਹੁਤ ਅਸਰ ਪਾਉਂਦੀਆਂ ਹੈ। ਸੋ ਇਦਾਂ ਦੇ ਘਰੇਲੂ ਜਿਹੇ ਨੁਸਖਿਆਂ ਨੂੰ ਵਰਤ ਕੇ ਆਪਾਂ ਆਪਣੇ ਵਾਲ ਜਿਹੜੇ ਆ ਘਰ ਦੇ ਵਿੱਚ ਹੀ ਕਾਲੇ ਕਰ ਸਕਦੇ ਆ ਤੇ ਰਿਜ਼ਲਟ ਮਿਲਦਾ ਜ਼ਰੂਰ ਹੈ, ਪਰ ਮਿਲਦਾ ਹੌਲੀ ਹੌਲੀ ਹੈ। ਪੇਸ਼ੈਂਸ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਠੀਕ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇਕਰ ਤੁਸੀਂ ਪਹਿਲੀ ਵਾਰੀ ਆਏ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।